Very good. ਹੁਣ ਆਹ ਝੰਡਾ ਛੱਤ ਦੇ, ਤੂੰ ਚੰਗਾ ਬੰਦਾ ਜਿਹਨੇ ਇਹਨਾਂ ਨੂੰ ਬੇਈਮਾਨਾਂ ਦਾ ਝੰਡਾ ਲਾਇਆ। Very good. ਹੁਣ ਆਹ ਝੰਡਾ ਛੱਤ ਦੇ, ਤੂੰ ਚੰਗਾ ਬੰਦਾ ਜਿਹਨੇ ਇਹਨਾਂ ਨੂੰ ਬੇਈਮਾਨਾਂ ਦਾ ਝੰਡਾ ਲਾਇਆ। Very good. ਹੁਣ ਆਹ ਝੰਡਾ ਛੱਤ ਦੇ, ਤੂੰ ਚੰਗਾ ਬੰਦਾ ਜਿਹਨੇ ਇਹਨਾਂ ਨੂੰ ਬੇਈਮਾਨਾਂ ਦਾ ਝੰਡਾ ਲਾਇਆ।
ਕਲੋਲਾਂ, ਕਲੋਲਾਂ, ਕਲੋਲਾਂ। Raja Warring Jalandhar west ਦੇ ਬਸਤੀ ਦਾਨਿਸ਼ਮੰਦਾਂ 'ਚ ਪ੍ਰਚਾਰ ਕਰਨ ਆਏ ਤੇ ਇਸ ਦੌਰਾਨ ਲੋਕਾਂ ਨੂੰ ਹੀ ਮਾਰ ਗਏ ਕਲੋਲਾਂ, ਕਿਉਂਕਿ ਇਸ ਇਲਾਕੇ ਦੇ ਵਿੱਚ bjp ਦੇ ਝੰਡੇ ਘਰ ਘਰ ਲੱਗੇ ਸੀ ਤੇ ਇਹ ਗੱਲ ਸ਼ਾਇਦ raja warring ਨੂੰ ਪਸੰਦ ਨਹੀਂ ਆਈ ਕਿ ਥਾਂ ਥਾਂ bjp ਦੇ ਝੰਡੇ ਕਿਉਂ ਲੱਗੇ ਨੇ। ਤੇ ਹਰ ਘਰ 'ਚ ਜਦੋਂ ਝੰਡੇ ਲੱਗੇ ਦੇਖੇ ਤੇ ਅਚਾਨਕ ਇੱਕ ਬਿਲਡਿੰਗ ਵੱਲ raja warring ਦਾ ਧਿਆਨ ਗਿਆ, ਉੱਥੇ ਹੀ bjp ਦਾ ਝੰਡਾ ਨਹੀਂ ਸੀ ਲੱਗਾ। ਉਸ ਵੱਲ ਵੇਖ ਕੇ raja warring ਕਹਿ ਗਏ ਕਿ ਯਾਰ ਤੂੰ ਬੰਦਾ ਚੰਗਾ ਹੈ, ਤੂੰ ਇਹਨਾਂ ਬੇਈਮਾਨਾਂ ਦਾ ਝੰਡਾ ਨਹੀਂ ਲਾਇਆ। ਪਰ ਸ਼ਾਇਦ raja warring ਇਹ ਭੁੱਲ ਗਏ ਕਿ ਉਹ ਇੱਕ ਧਾਰਮਿਕ ਥਾਂ ਸੀ ਤੇ ਕੋਡ ਆਫ ਕੰਡਕਟ ਦੇ ਚਲਦਿਆਂ ਧਾਰਮਿਕ ਥਾਂ ਤੇ ਝੰਡਾ ਨਹੀਂ ਲੱਗਦਾ। ਪਰ raja warring ਇੰਨੇ ਝੰਡੇ bjp ਦੇ ਦੇਖ ਕੇ ਹੈਰਾਨ ਹੋ ਗਏ। ਹਰ ਘਰ 'ਚ ਝੰਡਾ ਲੱਗਾ ਸੀ। ਇਸ ਤੋਂ ਬਾਅਦ raja warring ਨੂੰ ਵੀ ਮਹਿਸੂਸ ਹੋ ਗਿਆ ਕਿ ਹੁਣ ਪ੍ਰਚਾਰ ਕਰਾਂ ਤੇ ਕਿਵੇਂ ਕਰਾਂ। ਹਾਲਾਂਕਿ ਉਹਨਾਂ ਨੇ ਥੋੜ੍ਹੀ ਜਿਹੀ ਸਮਾਰਟਨੈਸ ਦਿਖਾਈ। ਉਹਨਾਂ ਨੇ ਪ੍ਰਚਾਰ 'ਚ ਇਹ ਕਹਿਣਾ ਸ਼ੁਰੂ ਕਰਤਾ ਕਿ ਝੰਡਾ ਜਿਹਦਾ ਮਰਜ਼ੀ ਲਾ ਲਓ, ਵੋਟ ਸਾਨੂੰ ਪਾ ਦਿਓ। ਇਹੀ ਕਹਿੰਦੇ ਦਿਖਾਈ ਦਿੱਤੇ। ਕੱਲੇ ਕੱਲੇ ਨੂੰ ਆਪ ਹੀ bjp ਦੇ ਝੰਡੇ ਦਿਖਾਈ ਗਏ raja warring ਕਿ ਉਹ ਵੇਖੋ ਜੀ, ਝੰਡੇ ਉਹਨਾਂ ਦੇ ਲੱਗੇ ਨੇ, ਵੋਟ ਸਾਨੂੰ ਪਾ ਦਿਓ, ਵੋਟ ਸਾਨੂੰ ਪਾ ਦਿਓ, ਵੋਟ ਸਾਨੂੰ ਪਾ ਦਿਓ। ਪਰ ਕੀ raja warring ਦਾ ਇਹ ਅੰਦਾਜ਼ ਲੋਕਾਂ ਨੂੰ ਪਸੰਦ ਆਇਆ ਜਾਂ ਨਹੀਂ, ਇਹ ਤਾਂ ਬਾਅਦ ਦੀ ਗੱਲ ਹੈ। ਪਰ ਇਸ ਦੌਰਾਨ ਪੂਰੇ ਮੁਹੱਲੇ ਨੂੰ ਅਜਿਹੀ ਕਲੋਲ ਟਿਕਾ ਗਏ raja warring ਕਿ ਲੱਗਦਾ ਹੈ ਕਿ ਜੇਕਰ ਕਿਸੇ ਨੇ ਕਾਂਗਰਸ ਨੂੰ ਵੋਟ ਪਾਣੀ ਵੀ ਹੋਏਗੀ, ਉਹ ਵੀ ਕਿਤੇ ਆਪਣਾ ਮੂੰਹ ਨਾ ਬਣਾ ਲਵੇ, ਕਿਉਂਕਿ raja warring ਇੱਕ ਬੰਦੇ ਵੱਲ ਇਸ਼ਾਰਾ ਕਰਕੇ ਕਹਿ ਗਏ ਕਿ ਇਹੀ ਬੰਦਾ ਚੰਗਾ ਲੱਗਦਾ ਹੈ ਜਿਸ ਨੇ ਨਹੀਂ ਲਾਇਆ ਇਹਨਾਂ ਬੇਈਮਾਨਾਂ ਦਾ ਝੰਡਾ।
ਝੰਡਾ ਛੱਤ ਤੇ ਵੋਟ, ਝੰਡਾ ਛੱਤ ਤੇ ਵੋਟ।
ਯਾਨੀ ਕਿ ਇਹ ਬੰਦਾ ਠੀਕ ਹੈ ਤੇ ਫਿਰ ਮੁਹੱਲੇ ਦੇ ਬਾਕੀ ਲੋਕ ਕੀ ਨੇ, ਕੀ ਨੇ, ਕੀ ਨੇ, ਇਹੀ ਸੋਚ ਰਹੇ ਨੇ ਇਲਾਕੇ ਦੇ ਲੋਕ।
ਭਾਵੇਂ ਝਾੜੂ ਦਾ ਝੰਡਾ ਛੱਤ ਤੇ ਲਾਓ ਤੇ ਵੋਟ
ਖੈਰ, raja warring ਚੁਣਾਵ ਪ੍ਰਚਾਰ ਕਰਕੇ ਕੁਝ ਮਿੰਟਾਂ ਦੀ ਵੀਡੀਓ ਬਣਾ ਕੇ ਮੌਕੇ ਤੋਂ ਨਿਕਲ ਗਏ। ਪਰ ਜਦੋਂ ਜਦੋਂ ਲੋਕਾਂ ਨੇ ਇਹ ਵੀਡੀਓ ਦੇਖਣੀ ਸ਼ੁਰੂ ਕੀਤੀ, ਉਹਨਾਂ ਨੂੰ ਵੀ ਮਹਿਸੂਸ ਹੋ ਗਿਆ ਕਿ raja warring ਤਾਂ ਉਹਨਾਂ ਨੂੰ ਹੀ ਕਲੋਲਾਂ ਟਿਕਾ ਗਏ ਨੇ। ਤੇ ਹੁਣ ਇਹੀ ਗੱਲ ਇਲਾਕੇ ਦੇ ਵੋਟਰਾਂ ਦੇ ਦਿਮਾਗ 'ਚ ਵੀ ਬਹਿਣੀ ਸ਼ੁਰੂ ਹੋ ਗਈ ਹੈ ਕਿ ਜੇਕਰ ਉਹਨਾਂ ਨੇ ਆਪਣੀ ਮਰਜ਼ੀ ਨਾਲ ਕਿਸੇ ਪਾਰਟੀ ਦਾ ਝੰਡਾ ਲਾਇਆ ਸੀ ਤੇ ਉਹਨਾਂ ਬਾਰੇ ਇਸ ਤਰੀਕੇ ਨਾਲ ਗੱਲ ਕਰਨੀ ਬਣਦੀ ਸੀ ਜਾਂ ਫਿਰ ਨਹੀਂ। ਸੋ ਕੁੱਲ ਮਿਲਾ ਕੇ ਤੁਸੀਂ ਆਪ ਹੀ ਲਾ ਲਓ ਅੰਦਾਜ਼ਾ ਕਿ raja warring Congress ਦਾ ਪ੍ਰਚਾਰ ਕਰ ਗਏ ਜਾਂ ਫਿਰ ਕੁਝ ਹੋਰ, ਕੁਝ ਹੋਰ, ਕੁਝ ਹੋਰ।
ਹੁਣ ਆਹ ਝੰਡਾ ਛੱਤ ਦੇ, ਤੂੰ ਚੰਗਾ ਬੰਦਾ ਜਿਵੇਂ ਇਹਨਾਂ ਦਾ ਬੇਈਮਾਨਾਂ ਦਾ ਝੰਡਾ ਹੁੰਦਾ। ਬੇਈਮਾਨਾਂ ਦਾ ਝੰਡਾ, ਜਿਹੜੇ ਰੋਜ਼ ਝਾੜੂ ਦਾ ਝੰਡਾ, ਕਦੇ ਝਾੜੂ ਦਾ ਝੰਡਾ, ਤੂੰ ਸਾਈਂ ਜੀ ਦਾ ਬੰਦਾ ਹੈ। ਹਲੋ ਬਾਬੂ ਜੀ, ਧਿਆਨ ਰੱਖਿਓ, ਇਹ ਤਾਂ ਰੋਜ਼ ਟੰਗ ਜਾਂਦੇ ਆ, ਕਦੇ ਝਾੜੂ ਦਾ ਟੰਗ ਜਾਂਦੇ ਆ, ਜਿਹੜਾ ਪੈਸੇ ਵੱਧ ਦਿੰਦਾ ਉਹਦਾ ਟੰਗ ਜਾਂਦੇ ਆ ਮਾਰੇ ਛੇ ਪੈਸੇ। ਇਹਨਾਂ ਦਾ ਬੇਈਮਾਨਾਂ ਦਾ ਝੰਡਾ ਹੁੰਦਾ। ਬੇਈਮਾਨਾਂ ਦਾ ਝੰਡਾ, ਜਿਹੜੇ ਰੋਜ਼ ਝਾੜੂ ਦਾ ਝੰਡਾ, ਕਦੇ ਝਾੜੂ ਦਾ ਝੰਡਾ, ਤੂੰ ਸਾਈਂ ਜੀ ਦਾ ਬੰਦਾ ਹੈ। ਜਿਹੜੇ ਹੁੰਦੇ ਤੁਸੀਂ ਇਸ ਗੱਲ ਤੇ ਪਹਿਰਾ ਦੇਣਾ ਬਾਈ ਮਿੱਤਰੋ ਕਿ ਝੰਡਾ ਛੱਤ ਤੇ ਝੰਡੇ ਹੀ ਝੰਡੇ ਰਹਿ ਜਾਣ। ਜਦੋਂ ਰਿੰਕੂ ਤੇ ਅੰਗਰਾਜ ਝੰਡੇ ਗਿਣਦੇ, ਆਖਣਗੇ ਝੰਡੇ ਵਾਲੇ ਨੇ ਵੋਟਾਂ ਨਹੀਂ ਪਾਈਆਂ।